ਬਾਲੀਵੁੱਡ ਦੇ ਅਦਾਕਾਰ Dharmendra ਸਾਡੇ ਵਿਚਕਾਰ ਨਹੀਂ ਰਹੇ। ਜੀ ਹਾਂ, Dharmendra ਨੇ ਇਸ ਫਾਨੀ ਦੁਨੀਆ ਨੂੰ ਅਲਵਿਦਾ ਕਹਿ ਦਿੱਤਾ ਹੈ। ਉਨਾਨਵੇਂ ਸਾਲ ਦੀ ਉਮਰ 'ਚ ਹੀ Dharmendra ਨੇ ਆਪਣੇ ਚਾਹਣ ਵਾਲਿਆਂ ਨੂੰ ਅਲਵਿਦਾ ਕਹਿ ਦਿੱਤਾ ਹੈ। ਉਹਨਾਂ ਦਾ ਅਚਾਨਕ ਇਸ ਦੁਨੀਆ 'ਚੋਂ ਚਲੇ ਜਾਣਾ ਉਹਨਾਂ ਦੇ ਪਰਿਵਾਰ ਤੇ ਚਾਹਣ ਵਾਲਿਆਂ ਨੂੰ ਕਦੇ ਨਾ ਪੂਰਾ ਹੋਣ ਵਾਲਾ ਘਾਟਾ ਪਿਆ ਹੈ। ਅੱਜ ਥੋੜ੍ਹੇ ਟਾਈਮ ਪਹਿਲਾਂ ਹੀ Dharmendra ਜੀ ਦੀ ਅਚਾਨਕ ਹਾਲਾਤ ਨਾਜ਼ੁਕ ਬਣ ਗਈ ਤੇ ਥੋੜ੍ਹੀ ਦੇਰ ਬਾਅਦ ਉਹਨਾਂ ਦੇ ਘਰ ਐਂਬੂਲੈਂਸ ਪਹੁੰਚੀਆਂ। Dharmendra ਦੀ ਮੌਤ ਦੀ ਪੁਸ਼ਟੀ ਕਰਨ ਜੌਹਰ ਨੇ ਕੀਤੀ ਹੈ। ਉਹਨਾਂ ਨੇ ਸੋਸ਼ਲ ਮੀਡੀਆ ਤੇ ਇੱਕ ਪੋਸਟ ਦੇ ਜ਼ਰੀਏ ਲਿਖਿਆ, ਇੱਕ ਯੁੱਗ ਦਾ ਅੰਤ ਹੋ ਗਿਆ। ਸੁਪਰਸਟਾਰ Dharmendra ਦੀ ਸਿਹਤ ਕਈ ਦਿਨਾਂ ਤੋਂ ਵਿਗੜ ਰਹੀ ਸੀ। ਸਾਹ ਲੈਣ 'ਚ ਉਹਨਾਂ ਨੂੰ ਤਕਲੀਫ ਹੋਣ ਕਾਰਨ ਉਹਨਾਂ ਨੂੰ ਇਸ ਮਹੀਨੇ ਦੇ ਸ਼ੁਰੂ 'ਚ ਹੀ ਬ੍ਰੀਚ ਕੈਂਡੀ ਹਸਪੀਟਲ 'ਚ ਦਾਖਲ ਕਰਵਾਇਆ ਗਿਆ ਸੀ ਅਤੇ ਬਾਰਾਂ ਨਵੰਬਰ ਨੂੰ ਛੁੱਟੀ ਦੇ ਦਿੱਤੀ ਗਈ ਸੀ। ਉਦੋਂ ਤੋਂ ਹੀ ਉਹਨਾਂ ਦਾ ਘਰ ਵਿੱਚ ਇਲਾਜ ਚੱਲ ਰਿਹਾ। ਅੱਜ Dharmendra ਦੇ ਘਰ ਦੇ ਬਾਹਰ ਇੱਕ ਐਂਬੂਲੈਂਸ ਦੇਖੀ ਗਈ ਸੀ ਤੇ ਉਹਨਾਂ ਦੀ ਧੀ isha deol ਵੀ ਨੇੜੇ ਹੀ ਦੇਖੀ ਗਈ ਸੀ। Dharmendra ਦੇ ਘਰ ਦੇ ਬਾਹਰ ਸੁਰੱਖਿਆ ਵੀ ਵਧਾ ਦਿੱਤੀ ਗਈ ਸੀ। ਦੱਸਦੇ ਕੁਝ ਦਿਨ ਪਹਿਲਾਂ ਹੀ actor dharmendra ਨੂੰ ਹਸਪਤਾਲ 'ਚ ਭਰਤੀ ਕਰਵਾਇਆ ਗਿਆ ਸੀ। ਉਸ ਵੇਲੇ ਵੀ ਉਹ ਵੈਂਟੀਲੇਟਰ ਤੇ ਸਨ, ਜਿਸ ਤੋਂ ਬਾਅਦ ਉਹਨਾਂ ਨੂੰ ਵੈਂਟੀਲੇਟਰ ਤੇ ਹੀ ਰੱਖਿਆ ਗਿਆ ਤੇ ਇਹ ਵੀ ਖਬਰਾਂ ਉੱਡ ਰਹੀਆਂ ਸੀ ਕਿ ਉਹਨਾਂ ਦਾ ਦੇਹਾਂਤ ਹੋ ਗਿਆ ਹੈ, ਜਿਸ ਤੋਂ ਬਾਅਦ ਉਹਨਾਂ ਦੇ ਬੇਟੇ sunny deol ਤੇ ਉਹਨਾਂ ਦੀ ਬੇਟੀ isha deol ਨੇ ਪੁਸ਼ਟੀ ਕੀਤੀ ਸੀ ਕਿ ਮਿਸ ਇਨਫੋਰਮੇਸ਼ਨ ਨਾ ਫੈਲਾਓ। ਇਸੇ ਗੱਲ ਤੇ sunny deol ਵੀ ਭੜਕ ਉੱਠੇ ਸੀ ਤੇ ਉਹਨਾਂ ਨੇ ਕਿਹਾ ਸੀ ਕਿ ਝੂਠੀਆਂ ਖਬਰਾਂ ਨੂੰ ਨਾ ਫੈਲਾਓ। Dharmendra ਜੀ ਦਾ ਲਿੰਕ ਵੀ ਪੰਜਾਬ ਦੇ ਨਾਲ ਲੱਗਦਾ ਹੈ, ਕਿਉਂਕਿ Dharmendra ਦਾ ਜਨਮ ਵੀ ਪੰਜਾਬ ਦੇ ਲੁਧਿਆਣਾ ਸ਼ਹਿਰ ਦੇ ਸਾਹਨੇਵਾਲ 'ਚ ਹੋਇਆ ਸੀ ਤੇ ਉਹਨਾਂ ਦਾ ਨਾਮ ਵੀ ਧਰਮ ਸਿੰਘ ਦਿਓਲ ਰੱਖਿਆ ਗਿਆ ਸੀ, ਪਰ ਫਿਲਮੀ ਦੁਨੀਆ 'ਚ ਆਉਣ ਤੋਂ ਬਾਅਦ ਉਹਨਾਂ ਦਾ ਨਾਮ Dharmendra ਨਾਲ ਫੇਮਸ ਹੋਇਆ। ਪਰ ਵੱਡੀ ਖਬਰ ਇਹ ਹੈ ਕਿ Dharmendra ਹੁਣ ਇਸ ਦੁਨੀਆ 'ਚ ਨਹੀਂ ਰਹੇ। ਉਹਨਾਂ ਨੇ ਆਪਣੇ ਪੈਂਹਠ ਸਾਲ ਦੇ ਬਾਲੀਵੁੱਡ ਕਰੀਅਰ 'ਚ ਹੀ ਹੀ-ਮੈਨ ਤਿੰਨ ਸੌ ਵੱਧ ਫਿਲਮਾਂ 'ਚ ਨਜ਼ਰ ਆਏ, ਜਿਨ੍ਹਾਂ ਦੀ ਹਿੰਦੀ ਸਿਨੇਮਾ 'ਚ ਸਭ ਤੋਂ ਵੱਧ ਹਿੱਟ ਫਿਲਮਾਂ ਦਾ ਰਿਕਾਰਡ ਆਪਣੇ ਨਾਮ ਕੀਤਾ ਅਤੇ ਕੁਝ ਸਾਲ 'ਚ ਹੀ ਮਸ਼ਹੂਰ ਹੋ ਗਏ ਸਨ। ਬਾਲੀਵੁੱਡ ਦੇ ਅਦਾਕਾਰ Dharmendra ਸਾਡੇ ਵਿਚਕਾਰ ਨਹੀਂ ਰਹੇ। ਜੀ ਹਾਂ, Dharmendra ਨੇ ਇਸ ਫਾਨੀ ਦੁਨੀਆ ਨੂੰ ਅਲਵਿਦਾ ਕਹਿ ਦਿੱਤਾ ਹੈ। ਉਨਾਨਵੇਂ ਸਾਲ ਦੀ ਉਮਰ 'ਚ ਹੀ Dharmendra ਨੇ ਆਪਣੇ ਚਾਹਣ ਵਾਲਿਆਂ ਨੂੰ ਅਲਵਿਦਾ ਕਹਿ ਦਿੱਤਾ ਹੈ। ਉਹਨਾਂ ਦਾ ਅਚਾਨਕ ਇਸ ਦੁਨੀਆ 'ਚੋਂ ਚਲੇ ਜਾਣਾ ਉਹਨਾਂ ਦੇ ਪਰਿਵਾਰ ਤੇ ਚਾਹਣ ਵਾਲਿਆਂ ਨੂੰ ਕਦੇ ਨਾ ਪੂਰਾ ਹੋਣ ਵਾਲਾ ਘਾਟਾ ਪਿਆ ਹੈ। ਅੱਜ ਥੋੜ੍ਹੇ ਟਾਈਮ ਪਹਿਲਾਂ ਹੀ Dharmendra ਜੀ ਦੀ ਅਚਾਨਕ ਹਾਲਾਤ ਨਾਜ਼ੁਕ ਬਣ ਗਈ ਤੇ ਥੋੜ੍ਹੀ ਦੇਰ ਬਾਅਦ ਉਹਨਾਂ ਦੇ ਘਰ ਐਂਬੂਲੈਂਸ ਪਹੁੰਚੀਆਂ। Dharmendra ਦੀ ਮੌਤ ਦੀ ਪੁਸ਼ਟੀ ਕਰਨ ਜੌਹਰ ਨੇ ਕੀਤੀ ਹੈ। ਉਹਨਾਂ ਨੇ ਸੋਸ਼ਲ ਮੀਡੀਆ ਤੇ ਇੱਕ ਪੋਸਟ ਦੇ ਜ਼ਰੀਏ ਲਿਖਿਆ, ਇੱਕ ਯੁੱਗ ਦਾ ਅੰਤ ਹੋ ਗਿਆ। ਸੁਪਰਸਟਾਰ Dharmendra ਦੀ ਸਿਹਤ ਕਈ ਦਿਨਾਂ ਤੋਂ ਵਿਗੜ ਰਹੀ ਸੀ। ਸਾਹ ਲੈਣ 'ਚ ਉਹਨਾਂ ਨੂੰ ਤਕਲੀਫ ਹੋਣ ਕਾਰਨ ਉਹਨਾਂ ਨੂੰ ਇਸ ਮਹੀਨੇ ਦੇ ਸ਼ੁਰੂ 'ਚ ਹੀ ਬ੍ਰੀਚ ਕੈਂਡੀ ਹਸਪੀਟਲ 'ਚ ਦਾਖਲ ਕਰਵਾਇਆ ਗਿਆ ਸੀ ਅਤੇ ਬਾਰਾਂ ਨਵੰਬਰ ਨੂੰ ਛੁੱਟੀ ਦੇ ਦਿੱਤੀ ਗਈ ਸੀ। ਉਦੋਂ ਤੋਂ ਹੀ ਉਹਨਾਂ ਦਾ ਘਰ ਵਿੱਚ ਇਲਾਜ ਚੱਲ ਰਿਹਾ। ਅੱਜ Dharmendra ਦੇ ਘਰ ਦੇ ਬਾਹਰ ਇੱਕ ਐਂਬੂਲੈਂਸ ਦੇਖੀ ਗਈ ਸੀ ਤੇ ਉਹਨਾਂ ਦੀ ਧੀ isha deol ਵੀ ਨੇੜੇ ਹੀ ਦੇਖੀ ਗਈ ਸੀ। Dharmendra ਦੇ ਘਰ ਦੇ ਬਾਹਰ ਸੁਰੱਖਿਆ ਵੀ ਵਧਾ ਦਿੱਤੀ ਗਈ ਸੀ।
ਦੱਸਦੇ ਕੁਝ ਦਿਨ ਪਹਿਲਾਂ ਹੀ actor Dharmendra ਨੂੰ ਹਸਪਤਾਲ 'ਚ ਭਰਤੀ ਕਰਵਾਇਆ ਗਿਆ ਸੀ। ਉਸ ਵੇਲੇ ਵੀ ਉਹ ਵੈਂਟੀਲੇਟਰ ਤੇ ਸਨ, ਜਿਸ ਤੋਂ ਬਾਅਦ ਉਹਨਾਂ ਨੂੰ ਵੈਂਟੀਲੇਟਰ ਤੇ ਹੀ ਰੱਖਿਆ ਗਿਆ ਤੇ ਇਹ ਵੀ ਖਬਰਾਂ ਉੱਡ ਰਹੀਆਂ ਸੀ ਕਿ ਉਹਨਾਂ ਦਾ ਦੇਹਾਂਤ ਹੋ ਗਿਆ ਹੈ, ਜਿਸ ਤੋਂ ਬਾਅਦ ਉਹਨਾਂ ਦੇ ਬੇਟੇ sunny deol ਤੇ ਉਹਨਾਂ ਦੀ ਬੇਟੀ isha deol ਨੇ ਪੁਸ਼ਟੀ ਕੀਤੀ ਸੀ ਕਿ ਮਿਸ ਇਨਫੋਰਮੇਸ਼ਨ ਨਾ ਫੈਲਾਓ। ਇਸੇ ਗੱਲ ਤੇ sunny deol ਵੀ ਭੜਕ ਉੱਠੇ ਸੀ ਤੇ ਉਹਨਾਂ ਨੇ ਕਿਹਾ ਸੀ ਕਿ ਝੂਠੀਆਂ ਖਬਰਾਂ ਨੂੰ ਨਾ ਫੈਲਾਓ। ਧਰਮਿੰਦਰ ਜੀ ਦਾ ਲਿੰਕ ਵੀ ਪੰਜਾਬ ਦੇ ਨਾਲ ਲੱਗਦਾ ਹੈ, ਕਿਉਂਕਿ ਧਰਮਿੰਦਰ ਦਾ ਜਨਮ ਵੀ ਪੰਜਾਬ ਦੇ ਲੁਧਿਆਣਾ ਸ਼ਹਿਰ ਦੇ ਸਾਹਨੇਵਾਲ 'ਚ ਹੋਇਆ ਸੀ ਤੇ ਉਹਨਾਂ ਦਾ ਨਾਮ ਵੀ ਧਰਮ ਸਿੰਘ ਦਿਓਲ ਰੱਖਿਆ ਗਿਆ ਸੀ, ਪਰ ਫਿਲਮੀ ਦੁਨੀਆ 'ਚ ਆਉਣ ਤੋਂ ਬਾਅਦ ਉਹਨਾਂ ਦਾ ਨਾਮ ਧਰਮਿੰਦਰ ਨਾਲ ਫੇਮਸ ਹੋਇਆ। ਪਰ ਵੱਡੀ ਖਬਰ ਇਹ ਹੈ ਕਿ ਧਰਮਿੰਦਰ ਹੁਣ ਇਸ ਦੁਨੀਆ 'ਚ ਨਹੀਂ ਰਹੇ। ਉਹਨਾਂ ਨੇ ਆਪਣੇ ਪੈਂਹਠ ਸਾਲ ਦੇ ਬਾਲੀਵੁੱਡ ਕਰੀਅਰ 'ਚ ਹੀ ਹੀ-ਮੈਨ ਤਿੰਨ ਸੌ ਵੱਧ ਫਿਲਮਾਂ 'ਚ ਨਜ਼ਰ ਆਏ, ਜਿਨ੍ਹਾਂ ਦੀ ਹਿੰਦੀ ਸਿਨੇਮਾ 'ਚ ਸਭ ਤੋਂ ਵੱਧ ਹਿੱਟ ਫਿਲਮਾਂ ਦਾ ਰਿਕਾਰਡ ਆਪਣੇ ਨਾਮ ਕੀਤਾ ਅਤੇ ਕੁਝ ਸਾਲ 'ਚ ਹੀ ਮਸ਼ਹੂਰ ਹੋ ਗਏ ਸਨ।